ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਕਰਦੇ ਆਂ ਅੱਜ ਦੇ ਦਿਨ ਦੀ ਸ਼ੁਰੂਆਤ। ਟਾਈਮ 8:30 ਹੋ ਗਏ ਆ ਤੇ ਚੱਲਦੇ ਆਂ ਅੱਜ ਟਰੈਕਟਰ ਲੈ ਕੇ ਜੀ। ਪਹੁੰਚ ਗਏ ਖੇਤ ਤੇ ਆਹ ਖੜਾ ਆਪਣਾ ਝੋਟਾ। ਕਰਦੇ ਆਂ ਸਟਾਰਟ ਤੇ ਕੱਢਦੇ ਆਂ ਬਾਹਰ ਇਹਨੂੰ ਤੇ ਦਿਖਾਉਂਦੇ ਆਂ ਤੁਹਾਨੂੰ ਅੱਗੇ ਫਿਰ ਬੜਕ ਝੋਟੇ ਦੀ। ਲਓ ਜੀ, ਕਰਦੇ ਆਂ ਝੋਟਾ ਸਟਾਰਟ ਆਪਣਾ, ਲੈ ਕੇ ਚੱਲਦੇ ਆਂ ਹੁਣ ਇਹਨੂੰ, ਦਿਖਾਉਂਦੇ ਆਂ ਤੁਹਾਨੂੰ ਗਾਂਹ। ਲੈ ਕੇ ਚੱਲੇ ਝੋਟੇ ਨੂੰ ਪਿੰਡ। ਕਰੋ ਚੈੱਕ ਬੜਕ, ਓਕੇ ਰਿਪੋਰਟ ਆ। ਹਾਂਜੀ, ਪਹੁੰਚ ਗਏ। ਇੱਕ ਝੋਟਾ ਆਪਣਾ ਉਹ ਖੜਾ। ਲਾਉਂਦੇ ਆ ਜਿੰਦਰਾ, ਕਰਦੇ ਆ ਗੱਡਾ ਗੁੱਡਾ ਸੈੱਟ ਬੈੱਟ ਤੇ ਮਿਲਦੇ ਆ ਤੁਹਾਨੂੰ ਫਿਰ ਪਾ ਕੇ ਜਿੰਦਰਾ। ਹੁਣ ਤੂੜੀ ਵੇਲੇ ਦੀਆਂ ਲਾਈਆਂ ਵੀਆਂ ਸੀਗੀਆਂ ਵੀ ਕਚਰਾ ਨਾ ਅੰਦਰ ਜਾਵੇ, ਤੇ ਹੁਣ ਆਪਾਂ ਕਰਨਾ ਨਹੀਂ ਕੋਈ ਉਹੋ ਜਿਹਾ ਕੰਮ, ਤੇ ਖੋਲ੍ਹਦੇ ਆਂ, ਮਿਲਦੇ ਆਂ ਤੁਹਾਨੂੰ ਫਿਰ ਖੋਲ੍ਹ ਕੇ। ਕੀ ਆਉਂਦੇ ਆ ਕੰਮ ਮੁੰਡੇ, ਚੱਕੀ ਆਉਂਦੇ ਆ। ਆਹ ਕਿਆਰਾ ਕਰਤਾ ਇੱਕ, ਦੂਜਾ ਲੱਗਦੇ ਆ ਕਰਨ। ਕੰਮ ਓਕੇ ਆ ਜਮਾਂ। ਹਾਂਜੀ, ਚੱਲੀ ਜਾਂਦਾ ਕੰਮ ਕੱਦੂ ਵਾਲਾ ਤੇ ਦਿਖਾਉਂਦੇ ਆ ਤੁਹਾਨੂੰ ਕਿੰਨਾ ਕੁ ਹੋ ਗਿਆ ਤੇ ਨਾਲੇ ਚੱਲਦੇ ਆ ਆਪ ਤੇ ਵੇਖਦੇ ਆ ਕੀ ਬਣਦਾ। ਆ ਜਾਓ, ਤੁਹਾਨੂੰ ਫਿਰ ਮਿਲਦੇ ਆ ਉੱਥੇ ਜਾ ਕੇ। ਲਓ ਜੀ, ਚੱਲੀ ਜਾਂਦਾ ਕੰਮ ਕੱਦੂ ਵਾਲਾ। ਇੱਧਰ ਲੱਗੇ ਪਏ ਆ ਝੋਟੇ, ਦੁਪਹਿਰੇ ਵੀ ਨਹੀਂ ਹਟਦੇ। ਇੱਥੇ ਪਾਈਪ ਲਾਈਨ ਜਿਹੀ ਨੱਪੀ ਸੀਗੀ, ਅਸੀਂ ਕਿਹਾ ਟਰੈਕਟਰ ਨਾ ਬਹਿ ਜੇ, ਖਿੱਚ ਕੇ ਪੱਧਰਾ ਜਿਹਾ ਕਰ ਦਿੰਨੇ ਆ ਕੇਰਾਂ। ਕੀ ਆਉਂਦਾ ਕੰਮ, Udnaa_saap_wala ਉਸਤਾਦ ਬੈਠਾ ਕਿਤੇ ਉੱਤੇ। ਇਹ ਪਾਉਂਦਾ ਗੇਅਰ ਪੱਟ ਪੱਟ ਕੇ। ਨਿਬੜ ਗਿਆ ਆਹ ਕਿਆਰਾ ਵੀ ਬਸ, ਮੋਟਰ ਉੱਠ ਗਈ, ਬਾਕੀ ਕੱਲ੍ਹ ਨੂੰ ਵੇਖਦੇ ਆ।
ਲਓ ਜੀ, ਪਹੁੰਚ ਗਏ। ਇੱਧਰ ਕਰਤਾ ਪੱਕਾ ਜੁਗਾੜ, ਢੱਕਣ ਹਜੇ ਲਿਆਂਦਾ ਨੀਗਾ। ਬੋਰੀ ਰੱਖ ਕੇ ਤੇ ਮਿੱਟੀ ਲਾਤੀ ਉੱਤੇ। ਮੋਟਰ ਇੱਧਰ ਪੈਂਦੀ ਕੀਤੀ ਆ, ਪਾਣੀ ਨਾ ਜਾਵੇ ਵੀ ਇੱਧਰ। ਪੈਪ ਸੁਬਾਹ ਵਿਛਾਵਾਂਗੇ। ਮੋਟਰ ਕੀ ਪਤਾ ਲੇਟ ਆਵੇ, ਹੋਰ ਨਾ ਕੋਈ ਪੈਪ ਲੈ ਜਾ ਲਾਹ ਕੇ ਰਾਤ ਨੂੰ, ਮੁੜ ਕੇ ਹੋਰ ਨਾ ਸਾਈਡ ਤੇ ਹੀ ਚੱਲੀ ਜਾਵੇ। ਆਹ ਢੱਕਣ ਲਿਆਂਦਾ ਸੀ ਬਾਈ, ਅਸੀਂ ਤਾਂ ਬੋਰੀ ਬਾਹਰ ਮਾਰੀ ਕੱਢ ਕੇ ਵੀ ਢੱਕਣ ਕਸਾਂਗੇ, ਇਹ ਕਸਿਆ ਹੀ ਨਹੀਂ ਗਿਆ ਯਾਰ। ਹੁਣ ਫੇਰ ਲਾਉਨੇ ਆ ਬੋਰੀ ਉਵੇਂ ਹੀ, ਜੁਲਕਾ ਹੋ ਗਿਆ।